ਜਿਹਨੇ ਬਹੁਤ ਵਧੀਆ ਮਾਹੌਲ ਦਿੱਤਾ ਸ਼ਹਿਰ ਦੇ ਵਿੱਚ, ਉਹਨੂੰ ਵੋਟ ਪਾਉਣੀ ਵੀ ਚਾਹੀਦੀ ਹੈ ਜੀ।
ਜਿਹੜੇ ਕੈਂਡੀਡੇਟ ਨੇ ਸਭ ਤੋਂ ਵਧੀਆ ਕੰਮ ਕੀਤਾ ਆ, ਉਹ ਆਫ ਕੋਰਸ ਉਹਨੂੰ ਤਾਂ ਬਣਦੀਆਂ ਵੋਟਾਂ ਪਾਉਣੀਆਂ ਜੀ।
ਜਿਹਨੇ ਜਿਹਨੇ ਤੁਹਾਡੇ ਮੁਹੱਲੇ 'ਚ ਜਾਂ ਤੁਹਾਡੇ ਨਿਵਾਸੀ 'ਚ ਜਿੱਥੇ ਵੀ ਜਿਹਨੇ ਤੁਹਾਡੇ ਕੰਮ ਹੋਏ ਆ, ਉਹਨੂੰ ਜ਼ਰੂਰ ਵੋਟ ਪਾਓ।
ਇੱਕ ਤਰੀਕ ਨੂੰ ਵੋਟ ਜ਼ਰੂਰ ਪਾਓ, ਪਹੁੰਚੋ ਜ਼ਰੂਰ।
ਲੋਕ ਸਭਾ ਚੋਣਾਂ ਦੇ ਵਿੱਚ ਮੋਦੀ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਆ, ਬੀਜੇਪੀ ਦੇ।
ਵੋਟ ਜ਼ਰੂਰ ਪਾਓ, ਕਿਉਂਕਿ ਵੋਟ ਪਾਵਾਂਗੇ ਹੱਲ ਸਹੀ ਆ, ਜੇ ਨਹੀਂ ਪਾਵਾਂਗੇ ਘਰੇ ਬੈਠੇ ਰਵਾਂਗੇ, ਕੋਈ ਹੱਲ ਨਹੀਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਜੀਤ ਹੈ ਜੀ।
ਇੰਦਰ ਜੀ, ਕੀ ਕੰਮ ਕਰ ਰਹੇ ਹੋ ਤੁਸੀਂ?
ਸਾਡਾ ਫਾਸਟ ਫੂਡ ਦੇ ਕੰਮ ਹੈ ਸਰ, street food ਦੇ ਵਿੱਚ ਹੀ।
ਤੇ ਜਿਵੇਂ ਦੇਖਿਆ ਜਾਂਦਾ ਲੋਕ ਸਭਾ ਚੋਣਾਂ ਜਿਹੜੀਆਂ ਨੇ ਨਜ਼ਦੀਕ ਆ ਰਹੀਆਂ ਨੇ, ਇੱਕ ਤਰੀਕ ਨੂੰ VOTING ਹੋਣੀ ਹੈ ਜੀ। ਹਾਂਜੀ। ਤੇ ਕਿਵੇਂ ਦੇਖਦੇ ਹੋ ਕਿ ਵੋਟ ਪਾਉਣ ਦਾ ਅਧਿਕਾਰ ਜਿਹੜਾ ਮਿਲਿਆ, ਉਹ ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ, ਸੰਦੇਸ਼ ਕੀ ਦੇਣਾ ਚਾਹੋਗੇ?
ਬੜੀ ਚੰਗੀ ਗੱਲ ਹੈ ਜੀ, ਸਭ ਨੂੰ ਵੋਟ ਪਾਉਣ ਦਾ ਅਧਿਕਾਰ ਹੈਗਾ, ਵੋਟ ਪਾਉਣੀ ਵੀ ਚਾਹੀਦੀ ਹੈ। ਵੋਟ ਸਾਡਾ ਹੱਕ ਆ ਜੀ। ਜਿਹਨੇ ਕੰਮ ਕੀਤੇ ਆ ਸ਼ਹਿਰ ਦੇ ਵਿੱਚ, ਜਿਹਨੇ ਬਹੁਤ ਵਧੀਆ ਮਾਹੌਲ ਦਿੱਤਾ ਸ਼ਹਿਰ ਦੇ ਵਿੱਚ, ਉਹਨੂੰ ਵੋਟ ਪਾਉਣੀ ਵੀ ਚਾਹੀਦੀ ਹੈ ਜੀ। ਵੋਟ ਸਾਡਾ ਅਧਿਕਾਰ ਆ ਜੀ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਵੋਟ ਪਾਉਣ ਜਾਣਾ ਚਾਹੀਦਾ ਸਾਨੂੰ।
ਵੋਟਾਂ ਦੇ ਵਿੱਚ ਚਿਹਰਾ ਪ੍ਰਭਾਵਿਤ ਕਰੇਗਾ ਲੋਕਾਂ ਨੂੰ ਜਾਂ ਪਾਰਟੀ ਪ੍ਰਭਾਵਿਤ ਕਰੇਗਾ, ਕਿਹਨੂੰ ਲੋਕ ਜ਼ਿਆਦਾ ਪਸੰਦ ਕਰਨਗੇ ਜੀ?
ਦੇਖੋ ਜੀ, ਜਿਹਦੇ ਸ਼ਹਿਰ 'ਚ ਜਿਹਦੇ ਇਲਾਕੇ 'ਚ ਕੰਮ ਹੋਇਆ, ਉਹਨਾਂ ਨੇ ਉਹਨੂੰ ਵੋਟ ਪਾਉਣੀ ਹੈ ਜੀ, ਔਰ ਵੋਟ ਪਾਉਣੀ ਵੀ ਚਾਹੀਦੀ ਹੈ। ਕੋਈ ਵੀ ਹੈ ਤੁਹਾਡੇ, ਚਾਹੇ ਆਮ ਆਦਮੀ ਪਾਰਟੀ ਦਾ, ਚਾਹੇ ਬੀਜੇਪੀ ਹੈ, ਕੋਈ ਵੀ ਹੈ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਏਰੀਏ 'ਚ ਉਸ ਬੰਦੇ ਨੇ ਕੰਮ ਕੀਤੇ ਹੈ ਤਾਂ ਤੁਹਾਨੂੰ ਵੋਟ ਪਾਉਣੀ ਚਾਹੀਦੀ ਹੈ ਉਹਨੂੰ।
ਹਾਂਜੀ, ਜਸਕਰਨ ਸਿੰਘ ਜੀ।
ਜਸਕਰਨ ਜੀ, ਕਿਵੇਂ ਦੇਖਦੇ ਹੋ ਵੋਟਾਂ ਨੂੰ ਲੈ ਕੇ?
ਸਰ, ਵੋਟਾਂ ਨੂੰ ਦੇਖ ਕੇ ਤਾਂ ਵਧੀਆ ਮਾਹੌਲ ਵੀ ਹੈਗਾ ਜੀ, ਬੜਾ ਉਤਸ਼ਾਹ ਵੀ ਹੋਇਆ। ਅੱਜ ਵੋਟਾਂ ਬੜੇ ਚਿਰਾਂ ਬਾਅਦ ਆ ਰਹੀਆਂ, ਫਿਰ ਦੁਬਾਰਾ ਉਸੇ ਹਿਸਾਬ ਨਾਲ ਹੀ ਵੋਟਾਂ ਦੇ ਇਲੈਕਸ਼ਨ ਹੋ ਰਹੇ ਨੇ। ਇੱਕ ਜੁਲਾਈ ਨੂੰ ਵੋਟਾਂ ਚੱਲਣੀਆਂ ਆਪਣੀਆਂ। ਜਿਹੜੇ ਕੈਂਡੀਡੇਟ ਨੇ ਸਭ ਤੋਂ ਵਧੀਆ ਕੰਮ ਕੀਤਾ ਆ, ਉਹ ਆਫ ਕੋਰਸ ਉਹਨੂੰ ਤਾਂ ਬਣਦੀਆਂ ਵੋਟਾਂ ਪਾਉਣੀਆਂ ਜੀ। ਜਿਹਨੇ ਜਿੱਦਾਂ ਵੀ ਹੁਣ ਇੱਥੇ ਆ street food ਦੇਖੋ ਕਿੰਨਾ ਵਧੀਆ ਬਣ ਗਿਆ, ਮਾਹੌਲ ਬਣ ਗਿਆ। ਪਹਿਲਾਂ ਕਦੇ ਗੰਦ ਹੁੰਦਾ ਸੀ ਇੱਥੇ, ਹੁਣ ਦੇਖੋ ਇੰਨਾ ਵਧੀਆ ਮਾਹੌਲ ਬਣ ਗਿਆ, ਕਿਤੇ ਦੂਰੋਂ ਦੂਰੋਂ ਵੀ ਲੋਕ ਇੱਥੇ ਆ ਕੇ ਖਾਂਦੇ ਪਏ ਆ। ਕਿਉਂਕਿ ਆਪਾਂ ਜਿੱਥੇ ਵੀ ਜਿਹੜਾ ਵੀ ਕੈਂਡੀਡੇਟ ਨੇ ਜੋ ਵੀ ਕੰਮ ਕੀਤਾ ਨਾ, ਆਪਾਂ ਉਹਨਾਂ ਨੂੰ ਵੋਟਾਂ ਪਾਉਣੀਆਂ ਆਪਣਾ ਬਣਦਾ ਹੱਕ ਆ ਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਵੋਟਾਂ ਪਾਉਣ ਦੀ?
ਲੋਕਾਂ ਨੂੰ ਇਹ ਅਪੀਲ ਆ ਜੀ, ਜਿਹੜਾ ਤੁਹਾਨੂੰ ਜਿਹੜਾ ਤੁਹਾਨੂੰ ਬੰਦਾ ਵਧੀਆ ਲੱਗਦਾ, ਜਿਹੜਾ ਤੁਹਾਨੂੰ ਪਤਾ ਬੰਦੇ ਨੇ ਆਹ ਚੀਜ਼ ਨੇ ਕੰਮ ਕੀਤਾ ਆ, ਉਹਨੂੰ ਵੋਟ ਆਪਣਾ ਜ਼ਰੂਰ ਪਾਉਣਾ ਚਾਹੀਦੀ ਆ ਤੁਹਾਨੂੰ। ਕਿਉਂਕਿ ਜੇ ਜਿਸ ਹਿਸਾਬ ਨਾਲ ਤੁਸੀਂ ਕਹਿੰਦੇ ਆ ਆਪਾਂ ਉਹ ਹਿਸਾਬ ਨਾਲ ਮੁੰਡਾ ਉਹ ਹਿਸਾਬ ਨਾਲ ਨਹੀਂ, ਜਿਸ ਹਿਸਾਬ ਨਾਲ ਤੁਹਾਨੂੰ ਲੱਗ ਰਿਹਾ ਤੁਸੀਂ ਵੋਟ ਪਾਉਣੀ ਹੈ, ਤੁਹਾਡਾ ਹੱਕ ਆ, ਤੁਸੀਂ ਉਹਨੂੰ ਵੋਟ ਪਾਉਣੀ ਚਾਹੀਦੀ ਹੈ ਜੀ।
ਇਹ ਕਹਿੰਦਾ ਇੱਕ ਜੂਨ ਨੂੰ ਵੋਟ ਜ਼ਰੂਰ ਪਾਉਣੀ।
ਇੱਕ ਜੂਨ ਨੂੰ ਵੋਟ ਜ਼ਰੂਰ ਹੀ ਪਾਇਓ ਜੀ। Thank
ਹਾਂਜੀ, ਕੀ ਨਾਮ ਹੈ ਜੀ?
ਰਜਿੰਦਰ ਸਿੰਘ।
ਕਿਵੇਂ ਦੇਖਦੇ ਹੋ ਵੋਟਾਂ ਨੂੰ ਲੈ ਕੇ?
ਵਧੀਆ ਗੱਲ ਆ, ਵੋਟ ਪਾਉਣੀ ਚਾ ਚਾਹੀਦੀ ਹੈ ਜੀ। ਹੁਣ ਆਉਣ ਵਾਲੇ ਹਾਂਜੀ ਜੀ, ਜ਼ਰੂਰ ਪਾਵਾਂਗੇ ਜੀ।
ਤੁਸੀਂ ਪਾਓਗੇ ਵੋਟ? ਅੱਛਾ, ਕਿੰਨੇ ਵਜੇ ਜਾਓਗੇ?
ਕੋਈ ਗਿਆਰਾਂ ਕੁ ਵਜੇ ਜਾਵਾਂਗੇ। ਗਰਮੀ ਬਹੁਤ ਆ ਵੈਸੇ ਤਾਂ ਫਿਲਹਾਲ ਤਾਂ ਉਹਦੇ ਕਰਕੇ।
ਤੇ ਉੱਥੇ ਪ੍ਰਬੰਧ ਵੀ ਬਹੁਤ ਕੀਤੇ ਹੋਏ ਪ੍ਰਸ਼ਾਸਨ ਨੇ।
ਇਹ ਤਾਂ ਜਾ ਕੇ ਪਤਾ ਲੱਗੂਗਾ ਜੀ ਉੱਥੇ ਕੀ ਪ੍ਰਬੰਧ ਹੈ।
ਅੱਛਾ, ਠੀਕ। ਤੇ ਕੀ ਕਹਿਣਾ ਚਾਹੋਗੇ, ਸ- ਸੁਨੇਹਾ ਕੀ ਦੇਣਾ ਚਾਹੋਗੇ?
ਕਿ ਤੁਹਾਡੇ ਸ਼ਹਿਰ 'ਚ ਜਿਹਨੇ ਜਿਹਨੇ ਤੁਹਾਡੇ ਮੁਹੱਲੇ 'ਚ ਜਾਂ ਤੁਹਾਡੇ ਨਿਵਾਸੀ 'ਚ ਜਿੱਥੇ ਵੀ ਜਿਹਨੇ ਤੁਹਾਡੇ ਕੰਮ ਹੋਏ ਆ, ਉਹਨੂੰ ਜ਼ਰੂਰ ਵੋਟ ਪਾਓ। ਇਹੀ ਅਪੀਲ ਹੈ ਤੁਹਾਡੇ ਹੱਥ।
ਹਾਂਜੀ ਸਰ, ਕੀ ਨਾਮ ਹੈ ਜੀ?
ਗੌਰਵ ਕੁਮਾਰ ਜੀ।
ਗੌਰਵ ਕੁਮਾਰ ਜੀ, ਵੋਟਾਂ ਦਾ ਦੌਰ ਚੱਲ ਰਿਹਾ ਤੇ ਇੱਕ ਜੂਨ ਨੂੰ ਵੋਟਾਂ ਵੀ ਪੈਣਗੀਆਂ, ਕੀ ਸੁਨੇਹਾ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਜੀ, ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਹਰ ਇੱਕ ਨਾਗਰਿਕ ਦਾ ਹੱਕ ਆ, ਅਤੇ ਚੰਗੀ ਸਰਕਾਰ ਬਣਾਓ ਅਤੇ ਆਪਣਾ ਨੇਤਾ ਵਧੀਆ ਚੁਣੋ ਅਤੇ ਇੱਕ ਤਰੀਕ ਨੂੰ ਵੋਟ ਜ਼ਰੂਰ ਪਾਓ, ਪਹੁੰਚੋ ਜ਼ਰੂਰ।
ਚਿਹਰਾ ਪ੍ਰਭਾਵਿਤ ਕਰੇਗਾ ਲੋਕਾਂ ਨੂੰ ਕਿ ਪਾਰਟੀ ਪ੍ਰਭਾਵਿਤ ਕਰੇਗੀ ਜੀ?
ਨਹੀਂ, ਚਿਹਰਾ ਪ੍ਰਭਾਵਿਤ ਨਹੀਂ ਕਰੂਗਾ ਜੀ, ਪਾਰਟੀ ਦਾ ਕੰਮ ਦੇਖਣਾ ਜ਼ਰੂਰੀ ਆ। ਜਿਹਨੇ ਵਧੀਆ ਕੰਮ ਕੀਤਾ ਹੋਊਗਾ ਉਹਦਾ ਹੀ ਉਹਨੂੰ ਹੀ ਵੋਟ ਪੈਣੀ ਚਾਹੀਦੀ, ਵੈਸੇ ਬਣਦਾ ਤਾਂ ਉਹਦਾ ਹੀ ਹੱਕ ਆ ਜੀ।
ਹੂੰ। ਹਾਂਜੀ ਸਰ, ਕੀ ਨਾਮ ਹੈ ਸਰ?
ਮੇਰਾ ਜਸਵਿੰਦਰ ਕੁਮਾਰ ਜੀ।
ਜੀ ਸਰ, ਵੋਟਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ?
ਲੋਕ ਸਭਾ ਚੋਣਾਂ ਦੇ ਵਿੱਚ ਮੋਦੀ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਆ, ਬੀਜੇਪੀ ਦੇ।
ਠੀਕ ਹੈ ਜੀ।
ਹੁਣ ਡਾਕਟਰ ਰਾਜ ਦੀ ਗੱਲ ਕਰੀਏ, ਹੁਸ਼ਿਆਰਪੁਰ ਹੁਸ਼ਿਆਰਪੁਰ ਦੇ ਵਿੱਚ ਹੀ ਡਾਕਟਰ ਰਾਜ ਰਾਜ ਹੋ ਰਿਹਾ।
ਹੂੰ।
ਹੁਸ਼ਿਆਰਪੁਰ ਤੋਂ ਬਾਹਰ ਡਾਕਟਰ ਰਾਜ ਨੂੰ ਕੋਈ ਨਹੀਂ। ਦਸੂਹਾ, ਮੁਕੇਰੀਆਂ, ਜਿੱਥੇ ਮਰਜ਼ੀ ਤੁਸੀਂ ਜਾ ਕੇ ਦੇਖ ਲਓ, ਬੀਜੇਪੀ ਬੀਜੇਪੀ। ਪਿੰਡਾਂ ਦੇ ਵਿੱਚ ਵੀ ਜਿੱਦਾਂ ਮਰਜ਼ੀ ਲੋਕੀ ਕਹੀ ਜਾਣ ਕਿ ਨਹੀਂ ਜੀ ਇੱਧਰ ਆ ਜੀ ਉੱਧਰ ਆ, ਸਾਰੇ ਅਲਟੀਮੇਟਲੀ ਕਿਸੇ ਦੇ ਕੋਲ ਕੋਈ ਵੀ ਕੈਂਡੀਡੇਟ ਮੇਨ ਉੱਪਰ ਪ੍ਰਧਾਨ ਮੰਤਰੀ ਲਈ ਨਹੀਂ ਹੈਗਾ, ਸਿਰਫ ਇੱਕ ਮੋਦੀ ਆ। ਹਾਰ ਕੇ ਮੋੜ ਕੇ ਅੜਕੇ ਜੀ ਇਹਨੂੰ ਇਹਨੂੰ ਮੋੜ ਕੇ, ਅੱਛਾ ਚਲੋ ਯਾਰ ਮੋਦੀ ਨੂੰ, ਔਰ ਮੋਦੀ ਨੇ ਹੀ ਆਉਣਾ ਆ।
ਠੀਕ ਹੈ। ਤੇ ਅ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਵੋਟ ਪਾਉਣ ਵਾਸਤੇ?
ਹਾਂਜੀ ਬਿਲਕੁਲ ਜੀ, ਵੋਟ ਜ਼ਰੂਰ ਪਾਓ, ਕਿਸੇ ਨੂੰ ਵੀ ਪਾਓ, ਜ਼ਰੂਰ ਵੋਟ ਪਾਓ।
ਠੀਕ ਹੈ। ਅੱਜ ਆਪਣੇ ਪਰਿਵਾਰ ਨਾਲ ਤੁਸੀਂ ਇਹ ਘੁੰਮ ਰਹੇ ਹੋ ਇੱਥੇ?
ਹਾਂਜੀ ਜੀ ਹਾਂਜੀ, ਆਪਣੇ ਪਰਿਵਾਰ ਨਾਲ ਘੁੰਮ ਰਹੇ ਹਾਂ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੰਕਲ ਹੁਣੀ ਬੋਲ ਦੇਣਗੇ। ਅ, ਕੀ ਨਾਮ ਹੈ ਸਰ?
ਮੇਰਾ ਵਿਵੇਕ ਭਾਜੀ।
ਵਿਵੇਕ ਜੀ, ਕੀ ਕੰਮ ਕਰਦੇ ਤੁਸੀਂ?
ਮੈਂ ਨਿਊਟਰੀ ਕੁਲਚਾ ਪਾਓ ਭਾਜੀ ਦਾ ਸਟਾਲ ਲਗਾਉਂਦਾ ਇੱਥੇ FOOD STREET 'ਤੇ।
ਠੀਕ ਹੈ ਜੀ। ਤੇ ਵੋਟਾਂ ਆ ਰਹੀਆਂ ਨੇ ਲੋਕ ਸਭਾ ਚੋਣਾਂ ਦੀ, ਤੇ ਕਿਵੇਂ ਦੇਖਦੇ ਹੋ, ਕੀ ਅਪੀਲ ਕਰਨ ਕਰਨਾ ਚਾਹੁੰਦੇ ਹੋ ਪਬਲਿਕ ਨੂੰ?
ਅਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਵੋਟ ਜ਼ਰੂਰ ਪਾਓ, ਕਿਉਂਕਿ ਵੋਟ ਪਾਵਾਂਗੇ ਹੱਲ ਸਹੀ ਆ, ਜੇ ਨਹੀਂ ਪਾਵਾਂਗੇ ਘਰੇ ਬੈਠੇ ਰਵਾਂਗੇ, ਕੋਈ ਹੱਲ ਨਹੀਂ।
ਹਾਂਜੀ।
ਅਤੇ ਅਸੀਂ ਮੈਂ ਖੁਦ ਕਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਅਤੇ ਸਾਡਾ ਤਾਂ ਇਹ ਹੁੰਦਾ ਕਿ ਅਸੀਂ ਜ਼ਰੂਰ ਲੋਕਾਂ ਨੂੰ ਇਕੱਠੇ ਕਰਕੇ ਲੈ ਜਾਈਏ, ਜਿੱਦਾਂ ਵੀ ਕਰ ਸਕੇ ਕਰੀਏ। ਮੈਂ ਵੋਟ ਜ਼ਰੂਰ ਪਾਓ, ਅਤੇ ਵੋਟ ਪਾਵਾਂਗੇ ਫੇਰ ਹੀ ਹੱਲ, ਅਦਰਵਾਈਜ਼ ਕੋਈ ਹੱਲ ਨਹੀਂ।
ਤੇ ਚਿਹਰੇ ਨੂੰ ਲੋਕ ਪਸੰਦ ਕਰਨਗੇ ਜਾਂ ਪਾਰਟੀ ਨੂੰ ਲੈ ਕੇ ਦੇਖਿਆ ਜਾ?
ਕੰਮ ਨੂੰ, ਕੰਮ ਨੂੰ, ਨਾ ਚਿਹਰੇ ਨੂੰ, ਨਾ ਪਾਰਟੀ ਨੂੰ, ਨਾ ਵੋਟ ਨੂੰ, ਸਿਰਫ ਕੰਮ ਨੂੰ ਪਸੰਦ ਕਰਨਗੇ। ਜਿਹੜਾ ਕੰਮ ਕਰੂਗਾ ਉਹਨੂੰ ਵੋਟ ਪੈਣੀ।
ਠੀਕ ਹੈ।